ਮੋਟਰ ਤੇ ਲਿਜਾ ਕੇ ਕੀਤਾ ਗਲਤ ਕੰਮ, ਫਿਰ ਗਲਤ ਕੰਮ ਕਰਦਿਆਂ ਦੀ ਵੀਡੀਓ ਵੀ ਬਣਾਈ, ਉਸ ਤੋਂ ਬਾਅਦ ਪੈ ਗਿਆ ਰੋਲਾ। ਜੋ ਕੁਝ ਹੋਇਆ ਉਹ ਦੇਖ ਕੇ ਤੁਹਾਡੇ ਹੋਸ਼ ਵੀ ਉੱਡ ਜਾਣਗੇ। ਦਰਅਸਲ ਵੀਡੀਓ Jalandhar ਦੇ ਰਾਮਾ ਮੰਡੀ ਥਾਣੇ ਦੀ ਹੈ, ਜੋ ਕਿ ਇੰਟਰਨੈਟ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਥਾਣੇ ਦੇ ਵਿੱਚ ਕਿੰਨਰ ਸਮਾਜ ਦੇ ਕੁਝ ਲੋਕ ਇਕੱਠੇ ਹੋਏ, ਜੋ ਕੁਝ ਇਹਨਾਂ ਨੇ ਦੱਸਿਆ ਉਹ ਸੁਣ ਕੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਏਗੀ। ਤੁਸੀਂ ਦੇਖੋ ਵੀਡੀਓ ਵਿੱਚ ਮੋਟਰ ਤੇ ਲਿਜਾ ਕੇ ਕਿਵੇਂ ਮਹੰਤਾਂ ਨਾਲ ਗਲਤ ਕੰਮ ਕੀਤਾ ਅਤੇ ਇਸ ਵੀਡੀਓ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਵਿੱਚ ਜ਼ਰੂਰ ਦੱਸਣਾ।
ਫਿਰ ਅਸੀਂ ਅੱਗੇ ਜਾਵਾਂਗੇ। ਆਹ ਦੇਖੋ ਜੀ, ਇੱਥੇ ਇੱਕ ਲੇਡੀਜ਼ ਨੂੰ ਵੀ ਬਹੁਤ ਉਹਨਾਂ ਗਲਤ ਕੰਮ ਕਰਕੇ।
ਕਿੰਨਰ ਸਮਾਜ ਨੂੰ ਜਿਹੜਾ ਤੰਗ ਕੀਤਾ ਜਾ ਰਿਹਾ ਵਾ ਔਰ ਧਮਕੀਆਂ ਦਿੱਤੀਆਂ ਜਾ ਰਹੀਆਂ ਸ਼ਰੇਆਮ। ਤੁਸੀਂ ਦੇਖ ਸਕਦੇ ਹੋ ਜਿਹੜਾ ਮੁੰਡਾ।
ਮੇਰੇ ਚੇਲੇ ਚੱਲ ਗਏ ਉੱਥੇ, ਇਹਨਾਂ ਨੇ ਜਾ ਕੇ ਉਹਨਾਂ ਦੇ ਮੋਟਰ ਤੇ ਲੈ ਗਏ ਉਹਨਾਂ ਨੂੰ ਸਾਰਿਆਂ ਨੂੰ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ, ਨਾਲੇ ਉਹਨਾਂ ਦੇ ਮੋਬਾਈਲ ਖੋਹ ਲਏ। ਅਸੀਂ ਇਹਨੂੰ ਇਹ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਹ ਲਏ ਆ, ਸਾਡੇ ਚੇਲਿਆਂ ਦੇ ਫੋਨ ਦੇ।
ਫੋਨ ਦੇ ਦੇ।
ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ, ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ। ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਆ। ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ ਜਿੱਥੇ ਇਹਨੇ ਵੇਚੇ ਹੋਏ ਆ।
ਹਰ ਇੱਕ ਸਬੂਤ ਪ੍ਰੂਫ ਹੈਗੇ।
ਤੇ ਬਾਅਦ ਚ ਦੀ ਨਾ ਇਹਨੇ ਸਾਡਾ ਗਰੁੱਪ ਉਹਨਾਂ ਨੂੰ ਸਾਰਿਆਂ ਨੂੰ ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ, ਨਾਲੇ ਉਹਨਾਂ ਦੇ ਮੋਬਾਈਲ ਖੋਹ ਲਏ। ਅਸੀਂ ਇਹਨੂੰ ਇਹ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਹ ਲਏ ਆ, ਸਾਡੇ ਚੇਲਿਆਂ ਦੇ ਫੋਨ ਦੇ।
ਫੋਨ ਦੇ ਦੇ।
ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ, ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ। ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਆ। ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ ਜਿੱਥੇ ਇਹਨੇ ਵੇਚੇ ਹੋਏ ਆ।
ਹਰ ਇੱਕ ਸਬੂਤ ਪ੍ਰੂਫ ਹੈਗੇ।
ਤੇ ਬਾਅਦ ਚ ਦੀ ਨਾ ਇਹਨੇ ਸਾਡਾ ਗਰੁੱਪ ਦੇ ਵਿੱਚ ਨੰਬਰ ਪਾ ਦਿੱਤਾ। ਅਸੀਂ ਇਹਨੂੰ ਇਹੀ ਕਿਹਾ ਕਿ ਸਾਡਾ ਗਰੁੱਪ ਦੇ ਵਿੱਚ ਨੰਬਰ ਨਹੀਂ ਪਾਣਾ ਹੈਗਾ। ਇੰਨੇ ਚ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਕਿੰਨੇ ਮੁੰਡੇ ਲਿਆ ਕੇ ਸਾਨੂੰ ਰਾਮਮੰਡੀ ਫੋਨ ਕਰਕੇ ਕਹਿੰਦਾ, ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਾਮਮੰਡੀ ਖੜਾ ਹੋਇਆ, ਜੇ ਤੁਹਾਡੇ ਵਿੱਚ ਦਮ ਆ ਤੇ ਇੱਥੇ ਆ ਜਾਓ, ਨਹੀਂ ਤਾਂ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦਾ ਹੈ। ਸਾਡੇ ਕੋਈ ਵੀ ਨਕਲਾਂ ਵਾਲੇ ਆ ਜਿਹੜੇ ਪੀਰਾਂ ਦੀ ਜਗ੍ਹਾ ਤੇ ਨੱਚਣ ਜਾਂਦੇ ਆ, ਸਾਡੇ ਚੇਲੇ, ਇਹ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਨਾਲੇ ਕੁੱਟਦੇ ਆ, ਨਾਲੇ ਗਲਤ ਕੰਮ ਕਰਦੇ, ਨਾਲੇ ਮੋਬਾਈਲ ਖੋਹ ਲੈਂਦੇ, ਨਾਲੇ ਪੈਸੇ ਖੋਹ ਲੈਂਦੇ ਆ, ਬਾਅਦ ਚ ਵੀਡੀਓ ਬਣਾਉਂਦੇ ਆ।
ਸੱਤ
ਬਾਬਾ ਜੀ, ਜਿਹੜੇ ਜੇ- ਜਿਹੜੇ ਚੇਲੇ ਦੇ ਨਾਲ ਜ਼ਿਆਦਤੀ ਹੋਈ ਆ ਉਹ ਉਹਨੇ?
ਆ ਦੇ
ਹਾਂਜੀ, ਆਹ ਦੇਖ ਸਿੰਮੀ ਹੈ, ਇੱਕ ਮੁੰਡਾ ਹੈ ਜੱਗਾ, ਜੱਗਾ
ਹਾਂਜੀ, ਕੀ ਗੱਲਬਾਤ ਹੈ?
ਜੱਗਾ।
ਬੱਲਾ ਦਾ।
ਅੱਛਾ ਜੀ।
ਤੇ ਇਹਨੇ ਨਾ ਥੋੜੇ ਚਿਰ ਪਹਿਲਾਂ ਮੇਰੇ ਚੇਲਿਆਂ ਦੇ ਨਾ ਕਰਤਾਰਪੁਰ ਸੱਦ ਕੇ ਕਹਿੰਦਾ ਮੇਰਾ ਪ੍ਰੋਗਰਾਮ ਹੈ ਤੇ ਤੁਸੀਂ ਆਓ। ਮੇਰੇ ਚੇਲੇ ਚੱਲ ਗਏ ਉੱਥੇ, ਇਹਨਾਂ ਨੇ ਜਾ ਕੇ ਉਹਨਾਂ ਦੇ ਮੋਟਰ ਤੇ ਲੈ ਗਏ ਉਹਨਾਂ ਨੂੰ ਸਾਰਿਆਂ ਨੂੰ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ, ਨਾਲੇ ਉਹਨਾਂ ਦੇ ਮੋਬਾਈਲ ਖੋਹ ਲਏ। ਅਸੀਂ ਇਹਨੂੰ ਇਹ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਹ ਲਏ ਆ, ਸਾਡੇ ਚੇਲਿਆਂ ਦੇ ਫੋਨ ਦੇ।
ਫੋਨ ਦੇ ਦੇ।
ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ, ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ। ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਆ। ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ ਜਿੱਥੇ ਇਹਨੇ ਵੇਚੇ ਹੋਏ ਆ।
ਹਰ ਇੱਕ ਸਬੂਤ ਪ੍ਰੂਫ ਹੈਗੇ।
ਤੇ ਬਾਅਦ ਚ ਦੀ ਨਾ ਇਹਨੇ ਸਾਡਾ ਗਰੁੱਪ ਦੇ ਵਿੱਚ ਨੰਬਰ ਪਾ ਦਿੱਤਾ। ਅਸੀਂ ਇਹਨੂੰ ਇਹੀ ਕਿਹਾ ਕਿ ਸਾਡਾ ਗਰੁੱਪ ਦੇ ਵਿੱਚ ਨੰਬਰ ਨਹੀਂ ਪਾਣਾ ਹੈਗਾ। ਇੰਨੇ ਚ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਕਿੰਨੇ ਮੁੰਡੇ ਲਿਆ ਕੇ ਸਾਨੂੰ ਰਾਮਮੰਡੀ ਫੋਨ ਕਰਕੇ ਕਹਿੰਦਾ, ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਾਮਮੰਡੀ ਖੜਾ ਹੋਇਆ, ਜੇ ਤੁਹਾਡੇ ਵਿੱਚ ਦਮ ਆ ਤੇ ਇੱਥੇ ਆ ਜਾਓ, ਨਹੀਂ ਤਾਂ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦਾ ਹੈ। ਸਾਡੇ ਕੋਈ ਵੀ ਨਕਲਾਂ ਵਾਲੇ ਆ ਜਿਹੜੇ ਪੀਰਾਂ ਦੀ ਜਗ੍ਹਾ ਤੇ ਨੱਚਣ ਜਾਂਦੇ ਆ, ਸਾਡੇ ਚੇਲੇ, ਇਹ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਨਾਲੇ ਕੁੱਟਦੇ ਆ, ਨਾਲੇ ਗਲਤ ਕੰਮ ਕਰਦੇ, ਨਾਲੇ ਮੋਬਾਈਲ ਖੋਹ ਲੈਂਦੇ, ਨਾਲੇ ਪੈਸੇ ਖੋਹ ਲੈਂਦੇ ਆ, ਬਾਅਦ ਚ ਵੀਡੀਓ ਬਣਾਉਂਦੇ ਆ।
ਸੱਤ
ਬਾਬਾ ਜੀ, ਜਿਹੜੇ ਜੇ- ਜਿਹੜੇ ਚੇਲੇ ਦੇ ਨਾਲ ਜ਼ਿਆਦਤੀ ਹੋਈ ਆ ਉਹ ਉਹਨੇ?
ਆ ਦੇ
ਹਾਂਜੀ, ਆਹ ਦੇਖ।
ਕੀ ਗੱਲਬਾਤ ਹੋਈ?
ਉੱਚੀ ਬੋਲ।
ਕੀ ਗੱਲ ਗੱਲ ਕੀ ਹੋਈ ਜਿਹੜਾ ਥਾਣੇ ਤੱਕ ਜਾਣਾ ਪੈ ਗਿਆ ਤੁਹਾਨੂੰ?
ਕੀ ਗੱਲ ਹੋਈ ਲੜਾਈ
ਹਾਂਜੀ, ਗੱਲ ਇਹ ਹੋਈ ਕਿ ਇਹ ਸਾਡੇ ਮੋਬਾਈਲ ਨਹੀਂ ਦਿੰਦਾ। ਇੱਕ ਤਾਂ ਦੇ ਇਹ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ ਚੌਦਾਂ ਦਸੰਬਰ ਨੂੰ ਸਾਨੂੰ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ ਕਰਤਾਰਪੁਰ ਤੇ ਇਹਨਾਂ ਨੇ ਉੱਥੋਂ ਸਾਡੇ ਉੱਥੇ ਸਾਨੂੰ ਲੈ ਗਏ ਤੇ ਉੱਥੇ ਜਾ ਕੇ ਇਹਨਾਂ ਨੇ ਪਹਿਲਾਂ ਸਾਡੇ ਨਾਲ ਗਲਤ ਕੰਮ ਕੀਤੇ, ਠੀਕ ਹੈ।
ਕਿੱਦਾਂ ਕੋਈ?
ਤੇ ਗਲਤ ਕੰਮ ਕਰਕੇ ਫਿਰ ਉਹਨਾਂ ਨੇ ਬਾਅਦ ਵਿੱਚ ਸਾਡੇ ਤੋਂ ਫੋਨ ਲੈ ਲਏ, ਠੀਕ ਹੈ।
ਸੱਤ ਜਿੰਨੇ ਮੁੰਡੇ ਸੀ ਉਹਦੇ।
ਤੇ ਪੰਦਰਾਂ ਵੀਹ ਮੁੰਡੇ ਸੀਗੇ।
ਇਸ ਦੇ ਖਿਲਾਫ ਜਿਹੜੀ ਥਾਣਾ ਰਾਮਾ ਮੰਡੀ ਦੇ ਵਿੱਚ ਜਾਂ ਹੋਰ ਕਿਸੇ ਪਾਸੇ ਤੁਸੀਂ ਦਰਖਾਸਤ ਪਹਿਲਾਂ ਦਿੱਤੀ ਹੈ?
ਨਹੀਂ, ਅਸੀਂ ਇੱਥੇ ਆਏ ਆ,
ਇੱਥੇ ਅਸੀਂ ਆਏ ਦਿੱਤੀ ਹੈ ਰਿਪੋਰਟ।
ਇੱਥੇ ਹੀ ਆਏ ਆ।
ਇੱਥੇ ਆਈ ਹੈ ਤੇ ਇਸ ਦੇ ਬਾਰੇ ਪੁਲਿਸ ਨੂੰ ਪਹਿਲਾਂ ਸੂਚਿਤ ਕੀਤਾ ਗਿਆ ਜਾਂ?
ਹਾਂਜੀ, ਦੱਸਿਆ ਸੀ।
ਕੀਤਾ ਗਿਆ।
ਕੀ ਕਹਿ ਰਹੀ ਹੁਣ
ਤੇ
ਪੁਲਿਸ ਵਾਲੇ ਬਸ ਕਹਿੰਦੇ ਕਰੋਗੇ ਕਰੋਗੇ ਬਸ ਕਰੋਗੇ,
ਪੁਲਿਸ ਪ੍ਰਸ਼ਾਸਨ ਤੁਹਾਨੂੰ?
ਉਹ ਕਰਦੇ ਨੇ ਜੀ, ਸਾਨੂੰ ਫੋਨ ਆਉਂਦੇ, ਸਾਨੂੰ ਧਮਕੀਆਂ ਆਉਂਦੀਆਂ।
ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਸਿੱਧੀਆਂ ਰੋਜ਼ ਸ਼ਰੇਆਮ ਧਮਕੀਆਂ ਦੇ ਰਿਹਾ ਆ ਉਹ। ਕ- ਅਸੀਂ ਕੱਲ ਵੀ ਥਾਣੇ ਦੇ ਵਿੱਚ ਆਏ ਸੀ, ਉਹਦਾ ਥਾਣੇ ਵਿੱਚ ਫੇਰ ਸਾਨੂੰ ਪੁਲਿਸ ਵਾਲਿਆਂ ਦੇ ਸਾਹਮਣੇ ਸਾਨੂੰ ਫੋਨ ਕਰਕੇ ਫੇਰ ਸਾਨੂੰ ਧਮਕੀਆਂ ਦੇ ਰਹੇ ਸੀ ਪੁਲਿਸ ਵਾਲੇ ਦੇ ਸਾਹਮਣੇ ਹੀ ਸਾਡੇ ਫੋਨ ਤੇ।
ਹਾਂ, ਸਾਹਮਣੇ ਕੋਲ ਆਈ ਉਹਨਾਂ ਦੇ।
ਇਹ ਹੈ ਕੌਣ ਆ ਬਾਬਾ ਜੀ ਉਹ?
ਉਹ ਪੁਲਿਸ ਵਾਲੇ
ਇਹ ਮੁੰਡਾ ਆ ਇਦਾਂ ਹੀ ਬਸ ਘਰੋਂ ਵੀ ਕੱਢਿਆ ਕੁੱਢਿਆ ਹੋਇਆ ਹੈ ਚੋਰ।
ਨਸ਼ੇ ਨੁਸ਼ੇ ਕਰਦੇ ਆ ਜੀ, ਡਾਂਸਰਾਂ ਕੋਲ ਫੋਨ ਖੋਹਦੇ, ਮਹੰਤਾਂ ਕੋਲ ਫੋਨ ਖੋਹਦੇ ਆ।
ਫੋਟੋ ਦਿਖਾ ਦਿਓ ਜੀ। ਧਮਕੀ ਤੁਹਾਨੂੰ ਕਿਉਂ ਦਿੰਦੇ ਪਏ?
ਇਹ ਇਹ- ਇੱਕ ਮਿੰਟ ਜੀ, ਇੱਕ ਮਿੰਟ।
ਸਿੰਮੀ ਹੈ।
ਹਾਂਜੀ, ਕੀ ਗੱਲਬਾਤ ਹੈ?
ਇੱਕ ਮੁੰਡਾ ਹੈ ਜੱਗਾ ਜੱਗਾ ਬੱਲਾ ਦਾ,
ਜੱਗਾ
ਅੱਛਾ ਜੀ।
ਤੇ ਇਹਨੇ ਨਾ ਥੋੜੇ ਚਿਰ ਪਹਿਲਾਂ ਮੇਰੇ ਚੇਲਿਆਂ ਦੇ ਨਾ ਕਰਤਾਰਪੁਰ ਸੱਦ ਕੇ ਕਹਿੰਦਾ ਮੇਰਾ ਪ੍ਰੋਗਰਾਮ ਹੈ ਤੇ ਤੁਸੀਂ ਆਓ। ਮੇਰੇ ਚੇਲੇ ਚੱਲ ਗਏ ਉੱਥੇ। ਇਹਨਾਂ ਨੇ ਜਾ ਕੇ ਉਹਨਾਂ ਦੇ ਮੋਟਰ ਤੇ ਲੈ ਗਏ ਉਹਨਾਂ ਨੂੰ ਸਾਰਿਆਂ ਨੂੰ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ, ਨਾਲੇ ਉਹਨਾਂ ਦੇ ਮੋਬਾਈਲ ਖੋਹ ਲਏ। ਅਸੀਂ ਇਹਨੂੰ ਇਹ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਹ ਲਏ ਆ, ਸਾਡੇ ਚੇਲਿਆਂ ਦੇ ਫੋਨ ਦੇ।
ਫੋਨ ਦੇ ਦੇ।
ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ, ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ। ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਆ। ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ ਜਿੱਥੇ ਇਹਨੇ ਵੇਚੇ ਹੋਏ ਆ।
ਹਰ ਇੱਕ ਸਬੂਤ ਪ੍ਰੂਫ ਹੈਗੇ।
ਤੇ ਬਾਅਦ ਚ ਦੀ ਨਾ ਇਹਨੇ ਸਾਡਾ ਗਰੁੱਪ ਦੇ ਵਿੱਚ ਨੰਬਰ ਪਾ ਦਿੱਤਾ। ਅਸੀਂ ਇਹਨੂੰ ਇਹੀ ਕਿਹਾ ਕਿ ਸਾਡਾ ਗਰੁੱਪ ਦੇ ਵਿੱਚ ਨੰਬਰ ਨਹੀਂ ਪਾਣਾ ਹੈਗਾ। ਇੰਨੇ ਚ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਕਿੰਨੇ ਮੁੰਡੇ ਲਿਆ ਕੇ ਸਾਨੂੰ ਰਾਮਮੰਡੀ ਫੋਨ ਕਰਕੇ ਕਹਿੰਦਾ, ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਾਮਮੰਡੀ ਖੜਾ ਹੋਇਆ, ਜੇ ਤੁਹਾਡੇ ਵਿੱਚ ਦਮ ਆ ਤੇ ਇੱਥੇ ਆ ਜਾਓ, ਨਹੀਂ ਤਾਂ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦਾ ਹੈ। ਸਾਡੇ ਕੋਈ ਵੀ ਨਕਲਾਂ ਵਾਲੇ ਆ ਜਿਹੜੇ ਪੀਰਾਂ ਦੀ ਜਗ੍ਹਾ ਤੇ ਨੱਚਣ ਜਾਂਦੇ ਆ, ਸਾਡੇ ਚੇਲੇ ਇਹ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਨਾਲੇ ਕੁੱਟਦੇ ਆ, ਨਾਲੇ ਗਲਤ ਕੰਮ ਕਰਦੇ, ਨਾਲੇ ਮੋਬਾਈਲ ਖੋਹ ਲੈਂਦੇ, ਨਾਲੇ ਪੈਸੇ ਖੋਹ ਲੈਂਦੇ ਆ, ਬਾਅਦ ਚ ਵੀਡੀਓ ਬਣਾਉਂਦੇ ਆ।
ਸੱਤ
ਬਾਬਾ ਜੀ, ਜਿਹੜੇ ਜੇ- ਜਿਹੜੇ ਚੇਲੇ ਦੇ ਨਾਲ ਜ਼ਿਆਦਤੀ ਹੋਈ ਆ, ਉਹ ਉਹਨੇ
ਆ
ਹਾਂਜੀ, ਆਹ ਦੇਖ।
ਤੁਹਾਡੇ ਕਹਿਣ ਦੇ ਮੁਤਾਬਕ ਕਹਿ ਰਹੇ ਹੋ ਤੁਸੀਂ ਵੀ ਧਮਕੀਆਂ ਆ ਰਹੀਆਂ, ਫੋਨ ਵਗੈਰਾ ਵੀ ਖੋਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਸਾਡੇ ਜੀ ਫੋਨ ਖੋਹ ਕੇ ਲੈ ਗਏ ਸਾਡੇ ਚੇਲਿਆਂ ਦੇ।
ਸਾਨੂੰ ਜੀ ਇਹ ਤੋਂ ਖਤਰਾ ਆ।
ਸਾਨੂੰ ਖਤਰਾ ਆ, ਸਾਨੂੰ ਧਮਕੀਆਂ ਦਿੰਦਾ।
ਇਹਨੇ ਪਹਿਲਾਂ ਵੀ ਬੜੇ ਮਹੰਤਾਂ ਨੂੰ ਕੁੱਟ-ਕੁੱਟ ਕੇ ਵੀਡੀਓ ਬਣਾਈਆਂ ਹੋਈਆਂ ਆ।
ਹਾਂ, ਡਰ ਆ।
ਸਾਨੂੰ ਇਹ ਤੋਂ ਖਤਰਾ ਆ ਜੀ, ਠੀਕ ਹੈ ਨਾ? ਸਾਨੂੰ ਧਮਕੀਆਂ ਦੇ ਰਿਹਾ ਫੋਨ ਕਰ ਕਰਕੇ ਇਹ। ਸਾਤੋਂ ਸਾਰੀਆਂ ਵੀਡੀਓ ਰਿਕਾਰਡਿੰਗਾਂ, ਸਾਤੋਂ ਸਾਰਾ ਕੁਝ ਪਿਆ ਹੋਇਆ ਆ।
ਹਰ ਇੱਕ ਸਬੂਤ ਪ੍ਰੂਫ ਪਏ ਆ ਸਾਡੇ ਤੋਂ।
ਜੇ ਤੁਹਾਡੀ ਨਹੀਂ ਸੁਣਵਾਈ ਹੋ ਰਹੀ, ਅਗਲਾ ਸਟੈਪ ਤੁਹਾਡਾ ਕੀ ਹੋਊਗਾ?
ਫਿਰ ਅਸੀਂ ਅੱਗੇ ਪੇਸ਼ ਹੋਵਾਂਗੇ, ਹੋਰ ਕੀ ਕਰਨਾ ਅਸੀਂ?
ਫਿਰ ਧਰਨਾ ਮੱਲਾਂਗੇ, ਹੋਰ ਕੀ ਹੋਊਗਾ? ਫਿਰ ਜੋ ਹੁੰਦਾ ਫਿਰ ਉਹ ਹੋ ਹੀ ਜਾਊਗਾ।
ਸੋ ਹਾਂਜੀ, ਕੀ ਗੱਲਬਾਤ ਹੈ?
ਸਿੰਮੀ ਹੈ। ਇੱਕ ਮੁੰਡਾ ਹੈ ਜੱਗਾ ਜੱਗਾ ਬੱਲਾ ਦਾ,
ਜੱਗਾ
ਅੱਛਾ ਜੀ।
ਤੇ ਇਹਨੇ ਨਾ ਥੋੜੇ ਚਿਰ ਪਹਿਲਾਂ ਮੇਰੇ ਚੇਲਿਆਂ ਦੇ ਨਾ ਕਰਤਾਰਪੁਰ ਸੱਦ ਕੇ ਕਹਿੰਦਾ ਮੇਰਾ ਪ੍ਰੋਗਰਾਮ ਹੈ ਤੇ ਤੁਸੀਂ ਆਓ। ਮੇਰੇ ਚੇਲੇ ਚੱਲ ਗਏ ਉੱਥੇ। ਇਹਨਾਂ ਨੇ ਜਾ ਕੇ ਉਹਨਾਂ ਦੇ ਮੋਟਰ ਤੇ ਲੈ ਗਏ ਉਹਨਾਂ ਨੂੰ ਸਾਰਿਆਂ ਨੂੰ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ, ਨਾਲੇ ਉਹਨਾਂ ਦੇ ਮੋਬਾਈਲ ਖੋਹ ਲਏ।
ਅਸੀਂ ਇਹਨੂੰ ਇਹ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਹ ਲਏ ਆ, ਸਾਡੇ ਚੇਲਿਆਂ ਦੇ ਫੋਨ ਦੇ।
ਫੋਨ ਦੇ ਦੇ।
ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ, ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ। ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਆ। ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ ਜਿੱਥੇ ਇਹਨੇ ਵੇਚੇ ਹੋਏ ਆ।
ਹਰ ਇੱਕ ਸਬੂਤ ਪ੍ਰੂਫ ਹੈਗੇ।
ਤੇ ਬਾਅਦ ਚ ਦੀ ਨਾ ਇਹਨੇ ਸਾਡਾ ਗਰੁੱਪ ਦੇ ਵਿੱਚ ਨੰਬਰ ਪਾ ਦਿੱਤਾ। ਅਸੀਂ ਇਹਨੂੰ ਇਹੀ ਕਿਹਾ ਕਿ ਸਾਡਾ ਗਰੁੱਪ ਦੇ ਵਿੱਚ ਨੰਬਰ ਨਹੀਂ ਪਾਣਾ ਹੈਗਾ। ਇੰਨੇ ਚ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਕਿੰਨੇ ਮੁੰਡੇ ਲਿਆ ਕੇ ਸਾਨੂੰ ਰਾਮਮੰਡੀ ਫੋਨ ਕਰਕੇ ਕਹਿੰਦਾ, ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਾਮਮੰਡੀ ਖੜਾ ਹੋਇਆ, ਜੇ ਤੁਹਾਡੇ ਵਿੱਚ ਦਮ ਆ ਤੇ ਇੱਥੇ ਆ ਜਾਓ, ਨਹੀਂ ਤਾਂ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦਾ ਹੈ। ਸਾਡੇ ਕੋਈ ਵੀ ਨਕਲਾਂ ਵਾਲੇ ਆ ਜਿਹੜੇ ਪੀਰਾਂ ਦੀ ਜਗ੍ਹਾ ਤੇ ਨੱਚਣ ਜਾਂਦੇ ਆ, ਸਾਡੇ ਚੇਲੇ, ਇਹ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਨਾਲੇ ਕੁੱਟਦੇ ਆ, ਨਾਲੇ ਗਲਤ ਕੰਮ ਕਰਦੇ, ਨਾਲੇ ਮੋਬਾਈਲ ਖੋਹ ਲੈਂਦੇ, ਨਾਲੇ ਪੈਸੇ ਖੋਹ ਲੈਂਦੇ ਆ, ਬਾਅਦ ਚ ਵੀਡੀਓ ਬਣਾਉਂਦੇ ਆ।
ਸੱਤ।
ਬਾਬਾ ਜੀ, ਜਿਹੜੇ ਜੇ- ਜਿਹੜੇ ਚੇਲੇ ਦੇ ਨਾਲ ਜ਼ਿਆਦਤੀ ਹੋਈ ਆ, ਉਹ ਉਹਨੇ
ਹਾਂ ਦੇ।
ਹਾਂਜੀ, ਆਹ ਦੇਖ,
ਤੁਹਾਡੇ ਕਹਿਣ ਦੇ ਮੁਤਾਬਕ ਕਹਿ ਰਹੇ ਹੋ ਤੁਸੀਂ ਵੀ ਧਮਕੀਆਂ ਆ ਰਹੀਆਂ, ਫੋਨ ਵਗੈਰਾ ਵੀ ਖੋਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਸਾਡੇ ਜੀ ਫੋਨ ਖੋ ਕੇ ਲੈ ਗਏ ਸਾਡੇ ਚੇਲਿਆਂ ਦੇ।
ਸਾਨੂੰ ਜੀ ਇਹ ਤੋਂ ਖਤਰਾ ਆ।
ਸਾਨੂੰ ਖਤਰਾ ਆ, ਸਾਨੂੰ ਧਮਕੀਆਂ ਦਿੰਦਾ।
ਇਹਨੇ ਪਹਿਲਾਂ ਵੀ ਬੜੇ ਮਹੰਤਾਂ ਨੂੰ ਕੁੱਟ-ਕੁੱਟ ਕੇ ਵੀਡੀਓ ਬਣਾਈਆਂ ਹੋਈਆਂ ਆ।
ਹਾਂ, ਡਰ ਆ।
ਸਾਨੂੰ ਇਹ ਤੋਂ ਖਤਰਾ ਆ ਜੀ, ਠੀਕ ਹੈ ਨਾ? ਸਾਨੂੰ ਧਮਕੀਆਂ ਦੇ ਰਿਹਾ ਫੋਨ ਕਰ ਕਰਕੇ ਇਹ। ਸਾਤੋਂ ਸਾਰੀਆਂ ਵੀਡੀਓ ਰਿਕਾਰਡਿੰਗਾਂ, ਸਾਤੋਂ ਸਾਰਾ ਕੁਝ ਪਿਆ ਹੋਇਆ ਆ।
ਹਰ ਇੱਕ ਸਬੂਤ ਪ੍ਰੂਫ ਪਏ ਆ ਸਾਡੇ ਤੋਂ।
ਜੇ ਤੁਹਾਡੀ ਨਹੀਂ ਸੁਣਵਾਈ ਹੋ ਰਹੀ, ਅਗਲਾ ਸਟੈਪ ਤੁਹਾਡਾ ਕੀ ਹੋਊਗਾ?
ਫਿਰ ਅਸੀਂ ਅੱਗੇ ਪੇਸ਼ ਹੋਵਾਂਗੇ, ਹੋਰ ਕੀ ਕਰਨਾ ਅਸੀਂ?
ਫਿਰ ਧਰਨਾ ਮੰਨ ਲਾਂਗੇ, ਹੋਰ ਕੀ ਹੋਊਗਾ?
ਸੀਪੀ ਤੇ ਜਾ ਕੇ ਅਸੀਂ ਧਰਨਾ ਲਾਵਾਂਗੇ।
ਫਿਰ ਜੋ ਹੁੰਦਾ ਫਿਰ ਉਹ ਹੋ ਹੀ ਜਾਊਗਾ।
ਸੋ ਹਾਂਜੀ, ਕੀ ਗੱਲਬਾਤ ਹੈ?
ਸਿੰਮੀ ਹੈ, ਇੱਕ ਮੁੰਡਾ ਹੈ ਜੱਗਾ, ਜੱਗਾ ਬੱਲਾ ਦਾ।
ਜੱਗਾ।
ਅੱਛਾ ਜੀ।
ਤੇ ਇਹਨੇ ਨਾ ਥੋੜੇ ਚਿਰ ਪਹਿਲਾਂ ਮੇਰੇ ਚੇਲਿਆਂ ਦੇ ਨਾ ਕਰਤਾਰਪੁਰ ਸੱਦ ਕੇ ਕਹਿੰਦਾ ਮੇਰਾ ਪ੍ਰੋਗਰਾਮ ਹੈ ਤੇ ਤੁਸੀਂ ਆਓ। ਮੇਰੇ ਚੇਲੇ ਚੱਲ ਗਏ ਉੱਥੇ। ਇਹਨਾਂ ਨੇ ਜਾ ਕੇ ਉਹਨਾਂ ਦੇ ਮੋਟਰ ਤੇ ਲੈ ਗਏ ਉਹਨਾਂ ਨੂੰ ਸਾਰਿਆਂ ਨੂੰ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ, ਨਾਲੇ ਉਹਨਾਂ ਦੇ ਮੋਬਾਈਲ ਖੋਹ ਲਏ। ਅਸੀਂ ਇਹਨੂੰ ਇਹ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਹ ਲਏ ਆ, ਸਾਡੇ ਚੇਲਿਆਂ ਦੇ ਫੋਨ ਦੇ।
ਫੋਨ ਦੇ ਦੇ।
ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ, ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ। ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਆ। ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ ਜਿੱਥੇ ਇਹਨੇ ਵੇਚੇ ਹੋਏ ਆ।
ਹਰ ਇੱਕ ਸਬੂਤ ਪ੍ਰੂਫ ਹੈਗੇ।
ਤੇ ਬਾਅਦ ਚ ਦੀ ਨਾ ਇਹਨੇ ਸਾਡਾ ਗਰੁੱਪ ਦੇ ਵਿੱਚ ਨੰਬਰ ਪਾ ਦਿੱਤਾ। ਅਸੀਂ ਇਹਨੂੰ ਇਹੀ ਕਿਹਾ ਕਿ ਸਾਡਾ ਗਰੁੱਪ ਦੇ ਵਿੱਚ ਨੰਬਰ ਨਹੀਂ ਪਾਣਾ ਹੈਗਾ। ਇੰਨੇ ਚ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਕਿੰਨੇ ਮੁੰਡੇ ਲਿਆ ਕੇ ਸਾਨੂੰ ਰਾਮਮੰਡੀ ਫੋਨ ਕਰਕੇ ਕਹਿੰਦਾ, ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਾਮਮੰਡੀ ਖੜਾ ਹੋਇਆ, ਜੇ ਤੁਹਾਡੇ ਵਿੱਚ ਦਮ ਆ ਤੇ ਇੱਥੇ ਆ ਜਾਓ, ਨਹੀਂ ਤਾਂ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦਾ ਹੈ। ਸਾਡੇ ਕੋਈ ਵੀ ਨਕਲਾਂ ਵਾਲੇ ਆ ਜਿਹੜੇ ਪੀਰਾਂ ਦੀ ਜਗ੍ਹਾ ਤੇ ਨੱਚਣ ਜਾਂਦੇ ਆ, ਸਾਡੇ ਚੇਲੇ, ਇਹ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਨਾਲੇ ਕੁੱਟਦੇ ਆ, ਨਾਲੇ ਗਲਤ ਕੰਮ ਕਰਦੇ, ਨਾਲੇ ਮੋਬਾਈਲ ਖੋਹ ਲੈਂਦੇ, ਨਾਲੇ ਪੈਸੇ ਖੋਹ ਲੈਂਦੇ ਆ, ਬਾਅਦ ਚ ਵੀਡੀਓ ਬਣਾਉਂਦੇ ਆ।
ਸੱਤ।
ਬਾਬਾ ਜੀ, ਜਿਹੜੇ ਜੇ- ਜਿਹੜੇ ਚੇਲੇ ਦੇ ਨਾਲ ਜ਼ਿਆਦਤੀ ਹੋਈ ਆ, ਉਹ ਉਹਨੇ।
ਹਾਂ ਦੇ।
ਹਾਂਜੀ, ਆਹ ਦੇਖ, ਸਿੰਮੀ ਹੈ, ਇੱਕ ਮੁੰਡਾ ਹੈ ਜੱਗਾ, ਜੱਗਾ
ਹਾਂਜੀ, ਕੀ ਗੱਲਬਾਤ ਹੈ?
ਜੱਗਾ।
ਬੱਲਾ ਦਾ।
ਅੱਛਾ ਜੀ।
ਤੇ ਇਹਨੇ ਨਾ ਥੋੜੇ ਚਿਰ ਪਹਿਲਾਂ ਮੇਰੇ ਚੇਲਿਆਂ ਦੇ ਨਾ ਕਰਤਾਰਪੁਰ ਸੱਦ ਕੇ ਕਹਿੰਦਾ ਮੇਰਾ ਪ੍ਰੋਗਰਾਮ ਹੈ ਤੇ ਤੁਸੀਂ ਆਓ। ਮੇਰੇ ਚੇਲੇ ਚੱਲ ਗਏ ਉੱਥੇ। ਇਹਨਾਂ ਨੇ ਜਾ ਕੇ ਉਹਨਾਂ ਦੇ ਮੋਟਰ ਤੇ ਲੈ ਗਏ ਉਹਨਾਂ ਨੂੰ ਸਾਰਿਆਂ ਨੂੰ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ, ਨਾਲੇ ਉਹਨਾਂ ਦੇ ਮੋਬਾਈਲ ਖੋਹ ਲਏ। ਅਸੀਂ ਇਹਨੂੰ ਇਹ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਹ ਲਏ ਆ, ਸਾਡੇ ਚੇਲਿਆਂ ਦੇ ਫੋਨ ਦੇ।
ਫੋਨ ਦੇ ਦੇ।
ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ, ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ। ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਆ। ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ ਜਿੱਥੇ ਇਹਨੇ ਵੇਚੇ ਹੋਏ ਆ।
ਹਰ ਇੱਕ ਸਬੂਤ ਪ੍ਰੂਫ ਹੈਗੇ।
ਤੇ ਬਾਅਦ ਚ ਦੀ ਨਾ ਇਹਨੇ ਸਾਡਾ ਗਰੁੱਪ ਦੇ ਵਿੱਚ ਨੰਬਰ ਪਾ ਦਿੱਤਾ। ਅਸੀਂ ਇਹਨੂੰ ਇਹੀ ਕਿਹਾ ਕਿ ਸਾਡਾ ਗਰੁੱਪ ਦੇ ਵਿੱਚ ਨੰਬਰ ਨਹੀਂ ਪਾਣਾ ਹੈਗਾ। ਇੰਨੇ 'ਚ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਕਿੰਨੇ ਮੁੰਡੇ ਲਿਆ ਕੇ ਸਾਨੂੰ ਰਾਮਮੰਡੀ ਫੋਨ ਕਰਕੇ ਕਹਿੰਦਾ, ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਾਮਮੰਡੀ ਖੜਾ ਹੋਇਆ, ਜੇ ਤੁਹਾਡੇ ਵਿੱਚ ਦਮ ਆ ਤੇ ਇੱਥੇ ਆ ਜਾਓ, ਨਹੀਂ ਤਾਂ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦਾ ਹੈ। ਸਾਡੇ ਕੋਈ ਵੀ ਨਕਲਾਂ ਵਾਲੇ ਆ ਜਿਹੜੇ ਪੀਰਾਂ ਦੀ ਜਗ੍ਹਾ ਤੇ ਨੱਚਣ ਜਾਂਦੇ ਆ, ਸਾਡੇ ਚੇਲੇ, ਇਹ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਨਾਲੇ ਕੁੱਟਦੇ ਆ, ਨਾਲੇ ਗਲਤ ਕੰਮ ਕਰਦੇ, ਨਾਲੇ ਮੋਬਾਈਲ ਖੋਹ ਲੈਂਦੇ, ਨਾਲੇ ਪੈਸੇ ਖੋਹ ਲੈਂਦੇ ਆ, ਬਾਅਦ ਚ ਵੀਡੀਓ ਬਣਾਉਂਦੇ ਆ।
ਬਾਬਾ ਜੀ, ਜਿਹੜੇ ਜਿਹੜੇ- ਜਿਹੜੇ ਚੇਲੇ ਦੇ ਨਾਲ ਜ਼ਿਆਦਤੀ ਹੋਈ ਆ ਉਹ
ਹਾਂਜੀ, ਆਹ ਦੇਖ।
ਕਹਿ ਰਹੇ ਸੀ ਥਾਣੇ ਦੇ ਅੰਦਰ ਸੀ, ਅਸੀਂ ਥਾਣੇ ਅੰਦਰ ਵੀ ਉਹਨਾਂ ਦਾ ਫੋਨ ਆਇਆ
ਬਾਬਾ ਜੀ, ਬਾਬਾ ਜੀ,
ਪੁੱਛ ਲਓ, ਇਹਨਾਂ ਦੇ ਸਾਹਮਣੇ ਹੀ ਆਇਆ।
ਦਰਖਾਸਤ ਦੇਣ ਤੋਂ ਬਾਅਦ ਤੁਹਾਨੂੰ ਕੱਲ ਦਾ ਜਿਹੜਾ ਅੱਜ ਦਾ ਟਾਈਮ ਉਸ ਤੋਂ ਬਾਅਦ ਵੀ ਜਿਹੜਾ ਧਮਕੀ ਆਈ ਹੈ?
ਅੱਜ ਦਾ ਟਾਈਮ ਦਿੱਤਾ ਸੀ। ਹਾਂ, ਇੱਥੇ ਅਸੀਂ ਕੱਲ ਜਦੋਂ ਥਾਣੇ ਆਏ ਉਦੋਂ ਹੀ ਉਹਦਾ ਫੋਨ ਆ ਗਿਆ
ਉਹਦਾ।
ਸਰ, ਦੂਜੇ ਵਿਅਕਤੀ ਨਾਲ ਤੁਹਾਡੀ ਗੱਲ ਹੋਈ?
ਇਹਨਾਂ ਨੇ ਕਰਾਈ ਸੀਗੀ।
ਕੰਪਲੇਂਟ ਇਹਨਾਂ ਨੇ ਦਿੱਤੀ ਵੀ ਥ੍ਰੈਟ ਕਰਦੇ ਨੇ
ਜਿੱਦਾਂ ਹੁਣ ਪੁਲਿਸ
ਤੇ ਜੋ ਹੋਊਗਾ ਦੇਖ ਲਓ ਤੁਹਾਡੇ ਸਾਹਮਣੇ।
ਬੰਦਾ ਇਹਨਾਂ
ਇੱਕ ਮਿੰਟ ਸਰ, ਇੱਕ ਮਿੰਟ, ਉਹਨਾਂ ਨੂੰ ਬੋਲਣ ਦਿਓ।
ਹਾਂ।
ਇੱਕ ਮਿੰਟ ਮੈਮ, ਇੱਕ ਮਿੰਟ ਹੁਣ ਬੇਟੇ। ਹਾਂਜੀ ਸਰ, ਕੀ ਮਾਮਲਾ ਜੀ?
ਇਹਨਾਂ ਨੇ ਕੰਪਲੇਂਟ ਦਿੱਤੀ ਵੀ ਮੈਨੂੰ ਥ੍ਰੈਟ ਕਰਦਾ ਇਹ, ਧਮਕੀਆਂ ਦਿੰਦਾ।
ਅੱਛਾ ਜੀ।
ਹਾਂ, ਉਹਦੇ ਸੰਬੰਧ 'ਚ ਕੱਲ ਗੱਲ ਵੀ ਕੀਤੀ ਉਹਨੇ, ਉਹਨੂੰ ਅੱਜ ਚਾਰ ਵਜੇ ਟਾਈਮ ਦਿੱਤਾ ਸੀ ਇਹਨੇ ਸਹਿਮਤੀ ਨਾਲ ਹੀ ਚਾਰ ਵਜੇ ਦਾ ਟਾਈਮ ਦਿੱਤਾ ਸੀ ਤੇ ਹੁਣ ਆਏ ਨੇ ਵੀ ਉਹ ਆਇਆ ਨਹੀਂ, ਜਿਹੜਾ ਦੀ ਕਾਰਵਾਈ ਹੈਗੀ ਉਹ ਕਰ ਕਰ
ਜੀ। ਸਰ, ਇਹਨਾਂ ਦਾ ਕਹਿਣਾ ਹੈ ਕਿ ਹਫਤੇ ਪਹਿਲਾਂ ਜਿਹੜੀ ਇਹ ਦਰਖਾਸਤ ਦਿੱਤੀ ਗਈ ਸੀ, ਲੇਕਿਨ ਹੱਲੇ ਤੱਕ ਵੀ ਕੋਈ ਕਾਰਵਾਈ ਦਾ ਨਾਮੋ ਨਿਸ਼ਾਨ ਨਹੀਂ ਦੇਖਣ ਨੂੰ ਮਿਲਿਆ।
ਮੈਂ ਕਿ ਇਹਨਾਂ ਸਾਹਮਣੇ
ਪੁਲਿਸ ਬੁਲਾਵੇ ਫਿਰ ਵੀ ਥਾਣੇ ਨਾਲ। ਤੁਹਾਡੇ ਇਲਾਕੇ ਦੇ ਵਿੱਚ ਇੱਥੇ ਪਿੱਛੇ ਮਰਡਰ ਵੀ ਹੋਇਆ ਸੀਗਾ, ਇੰਨਾ ਉਦੋਂ ਵੀ ਤੁਹਾਨੂੰ ਪਤਾ ਹੰਗਾਮਾ ਹੋਇਆ, ਇੰਨਾ ਕੁਝ ਹੋਇਆ, ਪਰ ਆਪਾਂ ਕਿਉਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਬੁਲਾ ਨਹੀਂ ਰਹੇ ਜਾਂ ਕਰ ਨਹੀਂ ਰਹੇ ਕਿ ਵੱਡੀ ਕੋਈ ਕਦਮ ਚੱਕਣ ਤੋਂ ਪਹਿਲਾਂ ਹੀ ਆਪਾਂ ਜੇ ਰੋਕ ਲਈਏ, ਮਤਲਬ ਠੱਲ ਪਾ ਲਈਏ ਉਹਨਾਂ ਨੂੰ?
ਜਾਂ ਫਿਰ- ਜਾਂ ਫਿਰ ਕੋਈ ਰਾਜਨੀਤਿਕ ਐਸੀ ਕੋਈ ਤਾਕਤਾਂ ਪਿੱਛੇ ਹੈਗੀਆਂ ਜਾਂ ਤੁਹਾਨੂੰ ਰੋਕਣ ਦੀਆਂ?
ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਨਹੀਂ ਅਰੁਣ ਜੀ, ਫਿਰ ਵੀ ਦੇਖੋ ਨਾ ਕਿ ਇੰਨ- ਇੰਨੇ ਜਿਹੜੇ ਮਹੰਤ ਲੋਕ ਚੱਲ ਕੇ ਆਏ ਥਾਣੇ ਦੇ ਵਿੱਚ, ਉਹ ਵੀ ਵਿਚਾਰੇ ਸਾਰਾ ਦਿਨ ਕਰਕੇ ਮਿਹਨਤ ਕਰਕੇ ਜਾਂਦੇ ਤੇ ਉਹਨਾਂ ਨੂੰ ਜਿਹੜੀ ਧਮਕੀਆਂ ਮਿਲ ਰਹੀਆਂ ਇਹਨਾਂ ਤੇ ਫਿਰ ਵੀ ਕਿਤੇ
ਜਿਹੜਾ ਪੁਲਿਸ ਪੁਲਿਸ ਦਾ ਕੰਮ ਹੈ ਕਾਨੂੰਨ ਦੇ ਦਾਇਰੇ ਅੰਦਰ ਜੋ
ਨਹੀਂ, ਕਾਨੂੰਨ ਦਾ ਦਾਇਰਾ ਹੁਣ ਜਿਹੜੇ ਕੋਈ ਸਿੱਧੀਆਂ ਉਹਨਾਂ ਨੂੰ ਧਮਕੀ ਦੇ ਰਿਹਾ ਫੋਨ ਤੇ, ਜਿਹੜਾ ਉਹਨਾਂ ਨੂੰ ਵੀਡੀਓ ਆ ਬਕਾਇਦਾ ਉਸ ਦੀ ਵੀਡੀਓਗ੍ਰਾਫੀ ਦੇ ਰਹੇ ਹੋ।
ਜਿਹੜੀ ਮੈਂ- ਮੈਂ- ਜੋ ਇਹਨਾਂ ਕੰਪਲੇਂਟ ਦਿੱਤੀ ਉਹਨਾਂ ਮੁਤਾਬਕ ਇਹ ਕਾਰ- ਕਾਰਵਾਈ ਕਰ ਦੇਣੀ।
ਨਹੀਂ, ਵੀਡੀਓਗ੍ਰਾਫੀ ਦੇ ਆਧਾਰ ਤੇ ਤੁਹਾਨੂੰ ਪਤਾ ਲੱਗ ਹੀ ਜਾਣਾ ਵਿਅਕਤੀ ਕੌਣ ਆ ਜਾਂ ਕਿੱਥੇ ਦੇ ਆ, ਫਿਰ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ ਕਿ ਜਿਹੜਾ ਉਹਨਾਂ ਨੂੰ ਇਸ ਦੀ ਅ, ਮਤਲਬ ਧਰਨੇ ਤੱਕ ਦੀ ਨੌਬਤ ਜਿਹੜੀ ਪਹੁੰਚ ਗਈ?
ਮੈਂ ਦੱਸਿਆ ਵੀ ਉਹਨਾਂ ਨੇ ਚਾਰ ਵਜੇ ਤੱਕ ਦਾ ਆਪ ਹੀ ਟਾਈਮ ਉਹਨਾਂ ਨੇ ਐਗਰੀਮੈਂਟ।
ਨਹੀਂ, ਤੁਸੀਂ ਲਿੱਤਾ ਸੀਗਾ ਜੀ ਚਾਰ ਵਜੇ ਦਾ ਟਾਈਮ?
ਨਹੀਂ, ਇਹਨਾਂ ਨੇ ਸਾਨੂੰ ਕਿਹਾ ਸੀ ਕਿ ਕੱਲ ਚਾਰ ਵਜੇ ਆਇਓ।
ਅੱਛਾ ਜੀ।
ਹਾਂਜੀ।
ਇੱਕ ਇਹਨਾਂ ਕੋਲ ਉਹਨਾਂ ਦੇ ਵੀਡੀਓ ਜਿੱਚ ਉਹਨਾਂ ਨੇ ਵੈਪਨ ਫੜਿਆ।